ਖੁਸ਼ਖਬਰੀ ਸੁਣ ਕੇ ਡੈਡੀ ਦੇ ਚਿਹਰੇ ਦੀ ਖੁਸ਼ੀ ਦੇਖੋ। ਤੇ ਤੁਹਾਨੂੰ ਵੀ ਦੱਸਦੀ ਆ ਮੈਂ ਵੀਡੀਓ ਦੇ ਵਿੱਚ ਖੁਸ਼ਖਬਰੀ ਕੀ ਆ। ਤੇ ਸਭ ਤੋਂ ਪਹਿਲਾਂ ਮੇਰੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਇਹਨਾਂ ਤੋਂ। ਇਹ ਬਹੁਤ ਜ਼ਿਆਦਾ ਰੌਲਾ ਪਾਉਂਦੇ ਆ ਜਦੋਂ ਤੱਕ ਨਾ ਉੱਠੀਏ, ਇਸ ਕਰਕੇ ਸਭ ਤੋਂ ਪਹਿਲਾਂ ਉੱਠ ਕੇ ਨਾ ਰੋਟੀ ਪਾਣੀ ਪੈਂਦੀ ਆ। ਤੇ ਸਵੇਰ ਦੇ ਵੱਜ ਗਏ ਸੀ 9 ਤੇ ਇੰਨੇ ਨੂੰ ਆ ਗਏ ਸਾਡੇ ਘਰ ਭਾਜੀ ਆਰਟੀਟੈਕ ਵਾਲੇ। ਹੁਣ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਆਰਟੀਟੈਕ ਵਾਲੇ ਕਿਉਂ ਆਉਂਦੇ ਆ। ਚਲੋ ਸਭ ਤੋਂ ਪਹਿਲਾਂ ਚਾਹ ਪਾਣੀ ਪਿਲਾ ਦਈਏ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਆ ਕਿ ਕੀ ਖੁਸ਼ਖਬਰੀ ਆ। ਉਹ ਤੁਹਾਨੂੰ ਵੀਡੀਓ ਦੇਖਦੇ ਦੇਖਦੇ ਹੀ ਪਤਾ ਲੱਗ ਜਾਣੀ ਆ। ਤੇ ਅਸੀਂ ਆ ਗਏ ਆਪਣੇ ਘਰ ਤੋਂ ਥੋੜਾ ਜਿਹਾ ਦੂਰ, ਮਤਲਬ ਕਿ ਦੋ ਘਰ ਛੱਡ ਕੇ। ਤੁਹਾਨੂੰ ਪਤਾ ਥੋੜੇ ਦਿਨ ਪਹਿਲਾਂ ਜਦੋਂ ਵੋਟਾਂ ਦੇ ਕੋਲ ਸਾਡੀ ਗੱਡੀ ਜੋ ਕਿਸੇ ਨੇ ਭੰਨ ਦਿੱਤੀ ਸੀਗੀ, ਤੇ ਉਸ ਟਾਈਮ ਗੋਪੀ ਲੋਂਗੀਏ ਨੇ ਇੱਕ ਗੱਲ ਕਹੀ ਸੀਗੀ ਤੇ ਉਹ ਵਾਲੀ ਗੱਲ ਅੱਜ ਪੂਰੀ ਹੋਈ ਆ। ਤੇ ਗੱਡੀ ਆਪਾਂ ਆਪਣੀ ਚੌਂਕ ਦੇ ਵਿੱਚ ਜੋ ਲਾਈ ਹੋਈ ਸੀ, ਇੰਨੇ ਨੂੰ ਆ ਗਏ ਸਾਡੇ ਚਾਚਾ ਜੀ, ਮਤਲਬ ਕਿ ਸਰਪੰਚ ਸਾਹਿਬ। ਸਾਨੂੰ ਇਹਨਾਂ ਨਾਲ ਦੇਖ ਕੇ ਵੀ ਲੋਕੀ ਬੜੇ ਮੱਚਦੇ ਆ, ਪਰ ਪਤਾ ਨਹੀਂ ਕਿਉਂ। ਉਸ ਤੋਂ ਬਾਅਦ ਅਸੀਂ ਸਾਰੇ ਜਣੇ ਬੈਠ ਗਏ ਗੱਡੀ ਦੇ ਵਿੱਚ ਤਿਆਰ ਸ਼ਿਆਰ ਹੋ ਕੇ। ਤੇ ਫਿਰ ਮੈਂ ਗਈ ਬੈਂਕ, ਬੈਂਕ ਚੋਂ ਚੁੱਕਿਆ ਕੈਸ਼, ਚੁੱਕਿਆ ਨਹੀਂ, ਕਢਵਾਇਆ ਆ ਭਰਾਵਾ। ਤੇ ਫਿਰ ਦੁਬਾਰਾ ਅਸੀਂ ਸਾਰੇ ਬੈਠ ਗਏ ਗੱਡੀ ਦੇ ਵਿੱਚ। ਘਰੋਂ ਅਸੀਂ ਜਗ੍ਹਾ ਦੀ ਮਿਣਤੀ ਕਰਕੇ ਆਏ ਆ ਤੇ ਫਿਰ ਅਸੀਂ ਆ ਗਏ ਆ ਕਚਹਿਰੀਆਂ ਦੇ ਵਿੱਚ। ਹੁਣ ਤੁਸੀਂ ਇਹ ਨਾ ਕਿਹੋ ਕਿ ਤੁਸੀਂ ਨਾਲ ਨਾਲ ਕਿਉਂ ਰਹਿੰਦੇ, ਇਹ ਤਾਂ ਬੰਦਿਆਂ ਦਾ ਕੰਮ ਹੈ। ਨਹੀਂ, ਇਹਦੇ ਵਿੱਚ ਮੇਰੀ ਵੀ ਜ਼ਰੂਰਤ ਸੀਗੀ, ਇਸ ਕਰਕੇ ਮੈਂ ਵੀ ਨਾਲ ਹੀ ਆਈ ਆ ਕਚਹਿਰੀਆਂ ਦੇ ਵਿੱਚ। ਫਿਰ ਇੱਥੇ ਬਣਾਇਆ ਸੀ ਐਫੀਡੈਵਿਟ। ਐਫੀਡੈਵਿਟ ਬਣਾ ਕੇ ਪਹਿਲਾਂ ਇੱਕ ਵਾਰ ਪੜ੍ਹ ਲਓ, ਪੜ੍ਹਨਾ ਬਹੁਤ ਜ਼ਰੂਰੀ ਆ। ਪੜ੍ਹ ਕੇ ਉਸ ਤੋਂ ਬਾਅਦ ਹੀ ਸਾਈਨ ਕਰੀਦੇ ਹੁੰਦੇ ਆ। ਤੇ ਸਾਰਾ ਕੁਝ ਐਫੀਡੈਵਿਟ ਦੇ ਵਿੱਚ ਮੈਂਸ਼ਨ ਕਰਵਾ ਕੇ ਮੈਂ ਕਰ ਦਿੱਤੇ ਆਪਣੇ ਸਾਈਨ ਤੇ ਨਾਲ ਹੀ ਨਾਲ ਸਾਈਨ ਕਰਵਾ ਲਏ ਜਿਨ੍ਹਾਂ ਤੋਂ ਅਸੀਂ ਆ ਜ਼ਮੀਨ ਖਰੀਦੀ ਆ। ਹਾਂਜੀ, ਖੁਸ਼ਖਬਰੀ ਇਹੀ ਆ ਕਿ ਅਸੀਂ ਜ਼ਮੀਨ ਲਈ ਆ ਆਪਣੇ ਘਰ ਦੇ ਕੋਲ ਹੀ। ਤੇ ਜਿਹੜੀ ਅਸੀਂ ਆ ਜਗ੍ਹਾ ਲਈ ਆ, ਇਹ ਸਾਡੀ ਹੀ ਜਗ੍ਹਾ ਸੀਗੀ, ਮਤਲਬ ਕਿ gopilongia ਜਿਹੜਾ ਉਹਨਾਂ ਦੇ ਦਾਦਾ ਜੀ ਦੀ ਜਗ੍ਹਾ ਸੀ, ਕਿਸੇ ਨੇ ਇਦਾਂ ਮਤਲਬ ਕਿ ਪਤਾ ਨਹੀਂ ਧੋਖੇ ਨਾਲ ਲਿਖਵਾ ਲਈ ਸੀ ਜਾਂ ਵੇਚ ਦਿੱਤੀ, ਹੁਣ ਸਾਨੂੰ ਨਹੀਂ ਪਤਾ। ਅਸੀਂ ਆਪਣੀ ਜਗ੍ਹਾ ਹੀ ਦੁਬਾਰਾ ਖਰੀਦੀ ਆ। ਤੇ ਇਹੀ ਗੱਲ ਸੁਣ ਕੇ ਡੈਡੀ ਅੱਜ ਖੁਸ਼ ਸੀ ਕਿ ਅਸੀਂ ਆਪਣੀ ਜਗ੍ਹਾ ਦੁਬਾਰਾ ਖਰੀਦ ਲਈ ਆ। ਤੇ ਸਾਡੀ ਤਾਂ ਇਹ ਜਿੱਦ ਵੀ ਸੀ ਕਿ ਅਸੀਂ ਆਪਣੀ ਜਗ੍ਹਾ ਦੁਬਾਰਾ ਖਰੀਦਣੀ ਆ, ਚਾਹੇ ਜੋ ਮਰਜ਼ੀ ਹੋ ਜਾਵੇ। ਪਰ ਇਹਦੇ ਵਿੱਚ ਵੀ ਲੋਕਾਂ ਨੇ ਇੰਨੀਆਂ ਭਾਨੀਆਂ ਮਾਰੀਆਂ ਨਾ ਕਿ ਤੁਸੀਂ ਪੁੱਛੋ ਹੀ ਨਾ। ਪਤਾ ਨਹੀਂ ਕੀ ਤਕਲੀਫ ਆ ਕਿ ਪੈਸੇ ਤੁਸੀਂ ਦੇ ਦਿਓ ਤੇ ਤੁਸੀਂ ਖਰੀਦ ਲਓ। ਇਸ ਚੱਕਰ ਦੇ ਵਿੱਚ ਅੱਜ ਸਾਡੀ ਗਲੀ ਦੇ ਵਿੱਚ ਨੂੰ ਇੱਥੇ ਨੂੰ ਕੋਈ ਲੰਘਿਆ ਵੀ ਨਹੀਂ ਹੈ ਕਿ ਕਿਤੇ ਵਧਾਈਆਂ ਨਾ ਦੇਣੀਆਂ ਪੈ ਜਾਣ। ਚੱਲ ਕੋਈ ਨਾ, ਛੱਡੋ ਪਰੇ। ਆ ਅੰਕਲ ਜੀ ਨੂੰ ਮਿਲੋ ਤੁਸੀਂ। ਇਹਨਾਂ ਨੂੰ ਇੰਨੀ ਖੁਸ਼ੀ ਹੋਈ ਨਾ ਕਿ ਅਸੀਂ ਆਪਣੀ ਜਗ੍ਹਾ ਦੁਬਾਰਾ ਖਰੀਦੇ, ਤੇ ਇਹਨਾਂ ਨੇ ਬੋਲਿਆ ਕਿ ਤੁਸੀਂ ਘਰੋਂ ਨਹੀਂ ਚਾਹ ਬਣਾਉਣ ਜਾਣੀ ਤੇ ਘਰੋਂ ਨਹੀਂ ਮਠਿਆਈ ਲੈਣ ਜਾਣੀ, ਕਿ ਅਸੀਂ ਤੁਹਾਨੂੰ ਚਾਹ ਪਿਲਾਵਾਂਗੇ, ਵੀ ਸਾਨੂੰ ਤੁਹਾਡੇ ਤੋਂ ਵੀ ਜ਼ਿਆਦਾ ਖੁਸ਼ੀ ਆ। ਤੇ ਉਹਨਾਂ ਨੇ ਇੱਕ ਗੱਲ ਬੋਲੀ, ਕਹਿੰਦੇ ਸਾਨੂੰ ਇੰਨੀ ਖੁਸ਼ੀ ਤਾਂ ਜਦੋਂ ਸਾਡੇ ਘਰ ਮੁੰਡਾ ਹੋਇਆ ਸੀ ਸਾਨੂੰ ਉਸ ਵੇਲੇ ਵੀ ਨਹੀਂ ਹੋਈ ਸੀ, ਜਿੰਨੀ ਸਾਨੂੰ ਤੁਹਾਡੀ ਜਗ੍ਹਾ ਦੇਖ ਕੇ ਖੁਸ਼ੀ ਹੋਈ ਵੀ ਤੁਸੀਂ ਸਾਡੇ ਨੇੜੇ ਜਗ੍ਹਾ ਖਰੀਦੀ ਹੈ। ਇਸ ਕਰਕੇ ਅੰਕਲ ਜੀ ਬੋਲਦੇ ਕਿ ਮਿੱਠਾ ਮੂੰਹ ਤਾਂ ਅਸੀਂ ਕਰਾਵਾਂਗੇ ਤੁਹਾਡਾ। ਤੇ ਆਂਟੀ ਜੀ ਨੇ ਬਣਾਈ ਚਾਹ ਤੇ ਮਿੱਠੇ ਦੇ ਵਿੱਚ ਲੈ ਕੇ ਆਂਦੀਆਂ ਜਲੇਬੀਆਂ ਜਾ ਕੇ। ਫਿਰ ਸਾਰਿਆਂ ਨੇ ਮਿੱਠਾ ਮੂੰਹ ਕੀਤਾ। ਪਿਛਲੀ ਵੀਡੀਓ ਦੇ ਵਿੱਚ ਮੈਂ ਖੁਸ਼ਖਬਰੀ ਤਾਂ ਨਹੀਂ ਦੱਸੀ ਸੀ ਕਿ ਲੋਕਾਂ ਦੀਆਂ ਭਾਨੀਆਂ ਬੜੀਆਂ ਵੱਜਦੀਆਂ ਹੁੰਦੀਆਂ, ਤੁਹਾਨੂੰ ਨਹੀਂ ਪਤਾ ਹੈਗਾ। ਪਿੰਡਾਂ ਦੇ ਵਿੱਚ ਲੋਕਾਂ ਦਾ ਤਾਂ ਕੀ ਕਹਿਣਾ, ਆਪਣੇ ਹੀ ਆਪਣੇ ਤੋਂ ਜਲਦੇ ਰਹਿੰਦੇ ਆ।
ਅੱਛਾ, ਅੱਧੋ ਅੱਧੀ।
ਵੇਲੇ ਦੱਸ ਦਿਓ।
ਅੱਧੋ ਅੱਧੀ।
ਅੱਧੋ ਅੱਧੀ।
ਨਸਵਾਰ ਦੀਆਂ ਡੱਬੀਆਂ ਨੇ ਜਿਹੜੀਆਂ।
ਤੇ ਅਸੀਂ ਆਪਣੀ ਮਿਹਨਤ ਨਾਲ ਖਰੀਦੀ ਹੈ। ਇਹਦੇ ਨਾਲ ਹੀ ਵੀਡੀਓ ਹੁੰਦੀ ਇੱਥੇ ਹੀ ਖਤਮ। ਵੀਡੀਓ ਮੇਰੀ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। Bye bye.